ਅੱਜ ਦਸ਼ਮੇਸ਼ ਸਟੀਲ ਵਰਕਸ ਵੱਲੋਂ ਲੰਗਰ, ਹੋਰ ਵੀ ਸਾਰੀ ਸਾਥ ਨੂੰ ਬੰਬਾਂ ਵਾਲੇ ਵੀਰ ਤੇ ਜਿੱਦਾਂ ਕਿ 1430 ਪੰਨੇ, 10,24,000 ਅੱਖਰਾਂ ਦੇ ਵਿੱਚੋਂ 2026 ਅਤੇ 300 ਅਸ਼ਟਪਦੀਆਂ ਦੇ ਵਿੱਚੋਂ ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਕਲਗੀਆਂ ਵਾਲੇ, ਵਾਜਾਂ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ, ਧੰਨ ਧੰਨ ਮਾਤਾ ਗੁਜਰ ਕੌਰ ਦੀ ਨਿੱਘੀ ਯਾਦ ਦੇ ਵਿੱਚ ਗੁਰੂ ਦਾ ਲੰਗਰ ਸ਼ਹੀਦ ਸਿੰਘ ਸ਼ਹੀਦ ਬਾਬਾ ਬਲਿਆਣਾ ਦੇ ਸਥਾਨ ਤੇ ਜਿੱਦਾਂ ਹਰ ਇੱਕ ਸਾਲ ਲਾਉਂਦੇ ਆ, ਉੱਦਾਂ ਹੀ ਇਹ ਸਾਰੀ ਸੰਗਤ ਨੇ ਮਿਲ ਕੇ ਲੰਗਰ ਲਾਇਆ ਹੈ ਤੇ ਜੇ ਸਾਰੇ ਦੇ ਯੋਗਦਾਨ ਨਾਲ ਲੰਗਰ ਲਾਇਆ। ਪਹਿਲਾਂ ਤਾਂ ਤੁਹਾਡਾ ਚੈਨਲ ਵਾਲਿਆਂ ਦਾ YouTube ਤੇ ਹੋਰ ਵੀ ਜਗ੍ਹਾ ਜਗ੍ਹਾ ਪਹੁੰਚਾਉਣ ਦਾ, ਹੋਰ ਵੀ ਸਾਰੇ ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਪਾਓ ਤੇ ਵੱਧ ਚੜ੍ਹ ਕੇ ਲੰਗਰ ਲਾਈਏ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਗਾਰੇ ਗਜਾਵੇ, ਨਿਹਾਲ ਹੋ ਜਾਵੇ, ਲੰਡੀ ਪੂਛੀ ਭੱਜ ਜਾਵੇ, ਮੂਛੜਾਂ ਨੂੰ ਭਾਜੜਾਂ ਪਾਵੇ ਮਹਾਕਾਲ ਦੀ ਸੈਨਾ ਨਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਮਾ ਹੋਇਆ ਲੀਰੋ ਲੀਰ, ਸੁੱਤਾ ਪੀਰਾਂ ਦਾ ਜੋ ਪੀਰ। ਜਾਮਾ ਹੋਇਆ ਲੀਰੋ ਲੀਰ, ਸੁੱਤਾ ਪੀਰਾਂ ਦਾ ਜੋ ਪੀਰ। ਪੈਰੀਂ ਚੁਭਦੇ ਜੋ ਕੰਡੇ, ਉਹ ਵੀ ਰੋਣ ਲੱਗੇ ਸਾਰੇ, ਉਹ ਵੀ ਰੋਣ ਲੱਗੇ ਸਾਰੇ। ਅੱਜ ਜੰਗਲ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਅੱਜ ਜੰਗਲ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ। ਤੇਰੇ ਦੁੱਖਾਂ ਦੀ ਕਹਾਣੀ ਦਾਤਾ ਜਾਣੇ ਜੱਗ ਸਾਰਾ, ਆਖੇ ਪਾਲੀ ਲਲਹੇੜੀ ਪੰਥ ਖਾਲਸਾ ਪਿਆਰਾ, ਆਖੇ ਪਾਲੀ ਲਲਹੇੜੀ ਪੰਥ ਖਾਲਸਾ ਪਿਆਰਾ। ਤੇਰੇ ਚਰਨਾਂ ਨੂੰ ਸੀਸ ਮੈਂ ਝੁਕਾਵਾਂ ਵਾਰੇ ਵਾਰੇ, ਮੈਂ ਝੁਕਾਵਾਂ ਵਾਰੇ ਵਾਰੇ। ਅੱਜ ਜੰਗਲ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਅੱਜ ਜੰਗਲ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਮਾਤਾ ਗੁਜਰੀ ਦੇ ਪਿਆਰੇ। ਤੇਰੇ ਦੁੱਖਾਂ ਦੀ ਕਹਾਣੀ ਦਾਤਾ ਜਾਣੇ ਜੱਗ ਸਾਰਾ, ਆਖੇ ਪਾਲੀ ਲਲਹੇੜੀ ਪੰਥ ਖਾਲਸਾ ਪਿਆਰਾ, ਆਖੇ ਪਾਲੀ ਲਲਹੇੜੀ ਪੰਥ ਖਾਲਸਾ ਪਿਆਰਾ। ਤੇਰੇ ਚਰਨਾਂ ਨੂੰ ਸੀਸ ਮੈਂ ਝੁਕਾਵਾਂ ਵਾਰੇ ਵਾਰੇ, ਮੈਂ ਝੁਕਾਵਾਂ ਵਾਰੇ ਵਾਰੇ। ਅੱਜ ਜੰਗਲ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਅੱਜ ਜੰਗਲ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਮਾਤਾ ਗੁਜਰੀ ਦੇ ਪਿਆਰੇ, ਮਾਤਾ ਗੁਜਰੀ ਦੇ ਪਿਆਰੇ।
ਹਾਂਜੀ ਆਂਟੀ, ਕੀ ਨਾਮ ਹੈ ਜੀ?
ਪਰਮਜੀਤ ਕੌਰ।
ਆਹ ਜਿਹੜਾ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਲੰਗਰ ਤਾਂ ਹਰੇਕ ਸਾਲ ਹੀ ਲਾਉਂਦੇ ਨੇ ਬੱਚੇ, ਦੋ ਲੰਗਰ ਲਾਉਂਦੇ ਨੇ ਸਾਲ ਦੇ ਵਿੱਚ। ਲੇਹੜੀ।
ਕਿਹਨਾਂ ਕਿਹਨਾਂ ਦੇ ਸਹਿਯੋਗ ਨਾਲ ਲੱਗਦਾ ਜੀ?
ਇਹ ਬਾਬਿਆਂ ਦੇ ਸੰਯੋਗ ਨਾਲ ਲੱਗਦਾ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹਨੂੰ ਤਾਂ ਜੀ ਬਹੁਤ ਸਾਲ ਹੋ ਗਏ। ਹਾਂਜੀ, ਵੱਡੇ ਪਹਿਲਾਂ ਤੋਂ ਹੀ ਲਾਉਂਦੇ ਆ ਰਹੇ ਨੇ ਜੀ। ਹਾਂਜੀ।
ਤੇ ਕਾਹਦਾ ਕਾਹਦਾ ਲੰਗਰ ਲਾ ਰਹੇ ਹੋ ਜੀ?
ਅੱਜ ਪਹਿਲਾਂ ਚਾਹ ਚੱਲਦੀ ਸੀ ਅਤੇ ਬਾਅਦ ਵਿੱਚ ਰੋਟੀ, ਪ੍ਰਸ਼ਾਦਾ, ਖੀਰ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਪਹਿਲਾਂ ਸਵੇਰਿਓਂ 5 ਵਜੇ ਤੋਂ ਚਾਹ ਚੱਲਦੀ ਸੀ, ਨਾਲ ਚਾਹ ਦੇ ਨਾਲ ਤੀ ਬਿਸਕੁਟ। ਉਹ ਤੋਂ ਬਾਅਦ ਪ੍ਰਸ਼ਾਦੇ ਦੇ ਨਾਲ ਖੀਰ, ਸਬਜ਼ੀ, ਦਾਲ, ਰੋਟੀ, ਪ੍ਰਸ਼ਾਦਾ।
ਠੀਕ। ਹਾਂਜੀ ਆਂਟੀ, ਕੀ ਨਾਮ ਹੈ ਜੀ?
ਅਮਰਜੀਤ ਕੌਰ ਜੀ।
ਅੱਜ ਜਿਹੜਾ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਵਧੀਆ ਲੰਗਰ ਸਾਲ ਸਾਲ ਬਾਅਦ ਅਸੀਂ ਲਾਉਂਦੇ ਹਾਂ। ਸਾਰੇ ਅਸੀਂ ਰਲ ਮਿਲ ਕੇ ਸਾਰੇ ਸੇਵਾ ਕਰਦੇ ਹਾਂ। ਬਹੁਤ ਵਧੀਆ ਸਾਲ ਮਗਰੋਂ ਅਸੀਂ ਬਹੁਤ ਉਹ ਕਰਦੇ ਹਾਂ, ਧੰਨਵਾਦ ਲਾਉਣੇ ਵਾਲਿਆਂ ਦਾ। ਅਸੀਂ ਬਣਾਉਂਦੇ ਹਾਂ, ਹਰ ਸਾਲ ਆਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਿਆਰੀ ਸਾਧ ਸੰਗਤ, ਅਸੀਂ ਇੱਥੇ ਹਰ ਸਾਲ ਸ਼ਹੀਦਾਂ ਦੇ ਸਥਾਨ ਤੇ ਬਾਬਾ ਬਲਿਆਣੇ ਦੇ ਸਾਡੇ ਬੱਚੇ ਹਰ ਸਾਲ ਲੰਗਰ ਲਾਉਂਦੇ ਨੇ। ਇਹਨਾਂ ਦਾ ਸਦਕਾ ਕਈ ਸਾਲਾਂ ਤੋਂ ਸਾਡਾ ਲੰਗਰ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ, ਹਰ ਇੱਕ ਚੀਜ਼ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਕੁ ਵਜੇ ਸਟਾਰਟ ਹੋ ਜਾਂਦਾ ਜੀ?
ਇਹ ਸਵੇਰੇ ਤੜਕੇ 3:30 4 ਵਜੇ ਤੋਂ ਸਟਾਰਟ ਹੋ ਜਾਂਦਾ। ਪਹਿਲਾਂ ਚਾਹ ਪਾਣੀ ਦਾ ਲੰਗਰ ਚੱਲਦਾ, ਉਸ ਤੋਂ ਬਾਅਦ 10:30 11 ਵਜੇ ਤੋਂ ਲੰਗਰ, ਰੋਟੀ ਦਾ ਲੰਗਰ ਸੰਗਤ ਨੂੰ ਛਕਾਇਆ ਜਾਂਦਾ।
ਹਾਂਜੀ, ਕੀ ਨਾਂ ਜੀ?
ਗੁਰਮੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਾਇਆ ਜੀ?
ਅੱਜ ਦਸ਼ਮੇਸ਼ ਸਟੀਲ ਵਰਕਰਸ ਵੱਲੋਂ ਲੰਗਰ, ਹੋਰ ਵੀ ਸਾਰੀ ਸਾਥ ਨੂੰ ਬੰਬਾਂ ਵਾਲੇ ਵੀਰ ਤੇ ਜਿੱਦਾਂ ਕਿ 1430 ਪੰਨੇ 10,24,000 ਅੱਖਰਾਂ ਦੇ ਵਿੱਚੋਂ 2026 ਅਤੇ 300 ਅਸ਼ਟਪਦੀਆਂ ਦੇ ਵਿੱਚੋਂ ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਕਲਗੀਆਂ ਵਾਲੇ, ਵਾਜਾਂ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ, ਧੰਨ ਧੰਨ ਮਾਤਾ ਗੁਜਰ ਕੌਰ ਦੀ ਨਿੱਘੀ ਯਾਦ ਦੇ ਵਿੱਚ ਗੁਰੂ ਦਾ ਲੰਗਰ ਸ਼ਹੀਦ ਸਿੰਘ ਸ਼ਹੀਦ ਬਾਬਾ ਬਲਿਆਣਾ ਦੇ ਸਥਾਨ ਤੇ ਜਿੱਦਾਂ ਹਰ ਇੱਕ ਸਾਲ ਲਾਉਂਦੇ ਹਾਂ, ਉੱਦਾਂ ਹੀ ਇਹ ਸਾਰੀ ਸੰਗਤ ਨੇ ਮਿਲ ਕੇ ਲੰਗਰ ਲਾਇਆ ਹੈ। ਅਤੇ ਜੇ ਸਾਰੇ ਦੇ ਯੋਗਦਾਨ ਨਾਲ ਲੰਗਰ ਲਾਇਆ, ਪਹਿਲਾਂ ਤਾਂ ਤੁਹਾਡਾ ਚੈਨਲ ਵਾਲਿਆਂ ਦਾ YouTube 'ਤੇ ਹੋਰ ਵੀ ਜਗ੍ਹਾ ਜਗ੍ਹਾ ਪਹੁੰਚਾਉਣ ਦਾ, ਹੋਰ ਵੀ ਸਾਰੇ ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਵੱਧ ਚੜ੍ਹ ਕੇ ਲੰਗਰ ਲਾਈਏ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਗਾਰੇ ਗਜਾਵੇ, ਨਿਹਾਲ ਹੋ ਜਾਵੇ, ਲੰਡੀ ਪੂਚੀ ਭੱਜ ਜਾਵੇ, ਮੂਛੜਾਂ ਨੂੰ ਭਾਜੜਾਂ ਪਾਵੇ ਮਹਾਕਾਲ ਦੀ ਸੈਨਾ ਨਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ?
ਮੇਰਾ ਨਾਮ ਕਾਕਾ ਜੀ ਲਲਹੇੜੀ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਾਇਆ?
ਲੰਗਰ ਹਰ ਸਾਲ ਸਭਾ ਨੂੰ ਅਸੀਂ ਲਾਉਂਦੇ ਹਾਂ ਸਾਰੇ ਨਗਰ ਵੱਲੋਂ ਇਕੱਠੇ ਹੋ ਕੇ ਉਰੇ, ਅਤੇ ਬਹੁਤ ਵਧੀਆ ਲੰਗਰ ਚੱਲਦਾ ਆਪਣਾ।
ਸਾਰੇ ਆਲੇ ਦੁਆਲੇ ਘਰਾਂ ਤੋਂ ਪਿੰਡ ਦੇ ਸਹਿਯੋਗ ਨਾਲ ਮੁੰਡੇ ਸਾਰੇ ਰਲ ਮਿਲ ਕੇ ਅਸੀਂ ਲਾਉਂਦੇ ਹਾਂ ਅਤੇ ਮੁੰਡੇ ਨੌਜਵਾਨ ਸਭਾ। ਬਾਕੀ ਸਵੇਰੇ ਅਸੀਂ 4 ਵਜੇ ਚਾਹ ਦਾ ਚਲਾਉਂਦੇ ਹਾਂ ਜੀ, 9 ਵਜੇ ਅਸੀਂ ਪ੍ਰਸ਼ਾਦੇ ਦਾ ਚਲਾਉਂਦੇ ਹਾਂ, ਸ਼ਾਮ ਤੱਕ ਚੱਲੂਗਾ। ਉਹ ਤੋਂ ਬਾਅਦ ਸਾਲ 'ਚ ਅਸੀਂ ਦੋ ਤਿੰਨ ਪ੍ਰੋਗਰਾਮ ਸ਼ਹੀਦਾਂ ਦੇ ਨਾਂ 'ਤੇ ਕਰਦੇ ਹਾਂ ਜੀ, ਸਾਰਿਆਂ ਦੇ ਸਹਿਯੋਗ ਨਾਲ।
ਕੀ ਨਾਂ ਜੀ?
ਹਾਂਜੀ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਜਿਹੜਾ ਲੰਗਰ ਲਾਇਆ ਅੱਜ, ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਹਰੇਕ ਸਾਲ ਲਾਇਆ ਜਾਂਦਾ ਜੀ ਉਰੇ। ਹਾਂਜੀ ਹਾਂ, ਹਰੇਕ ਸਾਲ ਰੋਟੀ ਪ੍ਰਸ਼ਾਦਾ, ਖੀਰ ਹੋ ਗਈ ਅਤੇ ਦਾਲ ਸਬਜ਼ੀ, ਮਿਕਸ ਸਬਜ਼ੀ ਹੋ ਗਈ, ਚਾਹ ਦਾ ਰਸ, ਬਿਸਕੁਟ ਵਗੈਰਾ ਇਹਦਾ ਲਾਇਆ ਜਾਂਦਾ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਲਲਿਤ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਾਇਆ ਜੀ?
ਅਸੀਂ ਉਰੇ ਹਰੇਕ ਸਾਲ ਸ਼ਹੀਦਾਂ ਦੀ ਧਰਤੀ 'ਤੇ ਸਾਰੇ ਸਹਿਯੋਗ ਨਾਲ, ਲਲਹੇੜੀ ਦੇ, ਖੰਨੇ ਦੇ ਰਲ ਮਿਲ ਕੇ ਸਾਰੇ ਆਲੇ ਦੁਆਲੇ ਦੇ ਘਰਾਂ ਦੇ ਸਹਿਯੋਗ ਨਾਲ ਲੰਗਰ ਲਾਉਂਦੇ ਹਾਂ। ਸਵੇਰੇ ਸਵੇਰੇ 4:30 5 ਵਜੇ ਤੋਂ ਸ਼ੁਰੂ ਹੋ ਜਾਂਦਾ, ਸ਼ਾਮ ਦੇ 6 6:30 ਵਜੇ ਤੱਕ ਲੰਗਰ ਚੱਲਦਾ।